ਉਸ ਤੋਂ ਬਾਅਦ ਹੈ ਨਾ ਬਾਈ ਮੈਂ ਦੋ ਭੈਣਾਂ ਦੇ ਵਿਆਹ ਕੀਤੇ। ਮੈਨੂੰ ਨਹੀਂ ਲੱਗਦਾ ਵੀ ਸਾਡਾ ਕੋਈ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਅੱਜ ਆਪਾਂ ਜਿਹੜਾ ਪੋਡਕਾਸਟ, ਜਿਹੜੀ ਗੱਲਬਾਤ ਕਰਨ ਜਾ ਰਹੇ ਹਾਂ, ਉਹ ਇੱਕ ਦਿਹਾੜੀਦਾਰ ਮਜ਼ਦੂਰ ਦੇ ਨਾਲ ਹੋਵੇਗੀ। ਸਵਾਗਤ ਕਰਦੇ ਹਾਂ ਜੀ ਇਹਨਾਂ ਦਾ। ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਆਪਣੇ ਚੈਨਲ ਤੇ। ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਨ ਦੇ ਨਾਲ ਮੇਰਾ ਪਹਿਲਾ ਸਵਾਲ ਇਹਨਾਂ ਨੂੰ ਇਹ ਹੋਵੇਗਾ ਕਿ ਇਹਨਾਂ ਨੂੰ ਮਜ਼ਦੂਰੀ ਕਰਨ ਦੀ ਲੋੜ ਕਿਉਂ ਪਈ? ਜਿਵੇਂ ਕਿ ਵੀਰੇ ਹੈ ਨਾ ਤੁਸੀਂ ਪੁੱਛਿਆ ਗਾ ਵੀ ਮਜ਼ਦੂਰੀ ਕਿਉਂ ਕਰਨੀ ਪਈ ਹੈ ਨਾ ਬਾਈ, ਉਵੇਂ ਯਾਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਗਾ ਵੀ ਵੀਰੇ ਮਜ਼ਦੂਰੀ ਕਰਨਾ ਜਾਣੀ ਹੈ ਨਾ ਮਜ਼ਦੂਰ ਬਣਨਾ ਜਾਂ ਬਾਈ ਹੈ ਨਾ ਮਜ਼ਦੂਰ ਕਹਾਉਣਾ, ਇਹ ਤਾਂ ਹੈ ਨਹੀਂ ਵੀ ਕੋਈ ਬੰਦਾ ਕੁੱਖ ਦੇ ਵਿੱਚ ਹੀ ਮਜ਼ਦੂਰ ਹੁੰਦਾ ਗਾ ਹੈ ਨਾ ਬਾਈ। ਮਤਲਬ ਕੀ ਆ ਵੀ ਜਦੋਂ ਬੱਚੇ ਦਾ ਜਨਮ ਹੁੰਦਾ ਗਾ ਹੈ ਨਾ, ਉਹ ਜਿਹੜੇ ਹਾਲਾਤਾਂ ਦੇ ਵਿੱਚ ਵੀਰੇ ਹੈ ਨਾ ਉਹ ਜਨਮ ਲੈਂਦਾ ਗਾ, ਉਹ ਉਹਨੂੰ ਮਜਬੂਰ ਕਰਦੇ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਕਰਨ ਦੇ ਲਈ। ਕਿਉਂ? ਕਿਉਂਕਿ ਜਦੋਂ ਉਹ ਜਨਮ ਲੈਂਦਾ ਗਾ, ਉਸਦੇ ਘਰ ਦੇ ਹਾਲਾਤ ਨੇ ਜਿਹੜੇ ਉਹ ਇਸ ਤਰ੍ਹਾਂ ਦੇ ਹੁੰਦੇ ਨੇ। ਅਤੇ ਤੁਸੀਂ ਕਹਿੰਦੇ ਹੋ ਵੀ ਮਜ਼ਦੂਰ ਕਿਉਂ ਬਣਨਾ ਪਿਆ। ਮੈਂ ਵੀ ਬਾਈ ਹੈ ਨਾ ਉਸੇ ਹੀ ਤਰ੍ਹਾਂ ਮੇਰਾ ਜਨਮ ਘਰ ਦੇ ਵਿੱਚ ਹੋਇਆ। ਮੇਰੇ ਮਾਂ ਪਿਓ ਨੇ ਮੈਨੂੰ ਮਤਲਬ ਜਿਵੇਂ ਆਮ ਬੱਚੇ ਪਾਲਦੇ ਨੇ, ਚੰਗੀ ਪੜ੍ਹਾਈ ਕਰਾਉਣ ਦੇ ਸੁਪਨੇ ਸੀ ਉਹਨਾਂ ਦੇ, ਉਹਨਾਂ ਨੇ ਮੈਨੂੰ ਪਾਲਿਆ, ਉਹਨਾਂ ਨੇ ਮੈਨੂੰ ਸਕੂਲ ਦੇ ਵਿੱਚ ਪੜ੍ਹਨੇ ਪਾਇਆ ਹੈ ਨਾ। ਅਤੇ ਬਸ ਬਾਈ ਸਮਾਂ ਹੀ ਇਹੋ ਜਿਹਾ ਆ ਗਿਆ ਸੀ ਕੋਈ ਯਾਰ ਵੀ ਬਾਪੂ ਜੀ ਦੀ ਮੌਤ ਤੋਂ ਬਾਅਦ ਬਾਈ ਫਿਰ ਮੈਨੂੰ ਮਜਬੂਰੀ ਹੋ ਗਈ ਮੈਨੂੰ ਮਜ਼ਦੂਰੀ ਕਰਨਾ, ਤਾਂ ਮੈਂ ਮਜ਼ਦੂਰੀ ਕਰਨੀ ਸ਼ੁਰੂ ਕੀਤੀ ਬਾਈ, ਕਿਉਂਕਿ ਘਰ ਦੇ ਹਾਲਾਤ ਹੀ ਇਹੋ ਜਿਹੇ ਹੋ ਗਏ ਸੀ। ਦੂਜਾ ਸਵਾਲ ਇਹਨਾਂ ਨੂੰ ਮੇਰਾ ਇਹੀ ਹੈ ਕਿ ਕੀ ਇਹਨਾਂ ਦੇ ਪਿਤਾ ਜੀ ਨੇ ਇਹਨਾਂ ਨੂੰ ਬਿਲਕੁਲ ਵੀ ਨਹੀਂ ਪੜ੍ਹਾਇਆ ਜਾਂ ਇਹਨਾਂ ਦੀ ਕੁਆਲੀਫਿਕੇਸ਼ਨ ਜਾਂ ਪੜ੍ਹਾਈ ਲਿਖਾਈ ਕੀ ਹੈ? ਨਹੀਂ ਵੀਰੇ, ਜਿਵੇਂ ਹੈ ਨਾ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਗਾ ਵੀ ਮੇਰੇ ਪਿਤਾ ਜੀ ਦਾ ਸੁਪਨਾ ਸੀਗਾ ਵੀ ਮੈਂ ਪੜ੍ਹਾਂ। ਉਹਨਾਂ ਨੇ ਮੈਨੂੰ ਪੜ੍ਹਨ ਦੇ ਲਈ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਵੀ ਭੇਜਿਆ। ਅਤੇ ਮੈਂ ਮੰਨ ਕੇ ਚੱਲੋ ਬਾਈ ਤੁਸੀਂ ਇਹ ਸਮਝ ਲਓ ਵੀ 8-9 ਕੁ ਪੜ੍ਹ ਗਿਆ ਸੀਗਾ। 10ਵੀਂ ਦੇ ਵਿੱਚ ਮਤਲਬ ਸੀਗੇ ਜਦੋਂ ਬਾਪੂ ਜੀ ਪੂਰੇ ਹੋ ਗਏ ਸੀਗੇ। ਅਤੇ ਜਿੱਥੇ ਕੁ ਤੱਕ ਮੈਨੂੰ ਯਾਦ ਆ ਵੀ 10ਵੀਂ ਦੇ ਪੇਪਰ ਸੀਗੇ ਸਾਡੇ ਮਤਲਬ ਹੋਣੇ, ਜਦੋਂ ਬੋਰਡ ਦੇ ਪੇਪਰ ਹੋਣੇ ਹੁੰਦੇ ਨੇ ਵੀਰੇ ਆਪਣੇ ਹੈ ਨਾ, 10ਵੀਂ ਦੇ ਪੇਪਰ ਹੋਣੇ ਸੀਗੇ ਉਦੋਂ ਮਤਲਬ ਮੇਰੇ ਪਿਤਾ ਜੀ ਦੀ ਮੌਤ ਹੋ ਗਈ। ਅਤੇ ਬਸ ਵੀਰੇ ਫਿਰ ਮੈਨੂੰ ਮੰਨ ਲਓ ਵੀ ਤੁਸੀਂ ਇਹ ਸਮਝੋ ਯਾਰ ਵੀਰੇ ਬਸ ਰੋਲ ਨੰਬਰ ਲਈ ਲੈਣ ਨਹੀਂ ਜਾਇਆ ਗਿਆ। ਬਸ ਯਾਰ ਐਂ ਸਮਝ ਲਾ ਵੀ ਤੂੰ ਮਨ 'ਚ ਹੀ ਰਹਿ ਗਈਆਂ। ਤਾਂ ਬਾਈ ਮੈਂ ਪੜ੍ਹ ਨਹੀਂ ਸਕਿਆ। ਨਹੀਂ, ਬਾਪੂ ਦੇ ਤਾਂ ਬੇਬੇ ਦੇ ਬਹੁਤ ਸੁਪਨੇ ਸੀਗੇ ਵੀ ਮੈਂ ਪੜ੍ਹ ਕੇ ਸਾਡਾ ਮੁੰਡਾ ਸਾਡੀ ਗਰੀਬੀ ਦੂਰ ਕਰ ਦੇਵੇ। ਜਿਵੇਂ ਕਿ ਬਾਈ ਜੀ ਹੋਰਾਂ ਨੇ ਤੁਹਾਨੂੰ ਦੱਸਿਆ ਵੀ ਇਹਨਾਂ ਦੀ ਜਿਹੜੀ ਕੁਆਲੀਫਿਕੇਸ਼ਨ ਆ ਜਾਂ ਇਹਨਾਂ ਨੂੰ ਮਜ਼ਦੂਰੀ ਕਰਨਾ ਕਿਉਂ ਕਰਨੀ ਪਈ, ਜਿਵੇਂ ਕਿ ਬਾਈ ਜੀ ਨੇ ਤੁਹਾਨੂੰ ਦੱਸਿਆ ਗਾ, ਉਹ ਸਾਰੀਆਂ ਗੱਲਾਂ ਵਿਚਾਰਦੇ ਹੋਏ ਤੁਸੀਂ ਅੰਦਾਜ਼ਾ ਲਾ ਲਿਆ ਹੋਵੇਗਾ ਵੀ ਇਹਨਾਂ ਦੇ ਘਰ ਦੇ ਹਾਲਾਤ ਕਿਹੋ ਜਿਹੇ ਹੋਣਗੇ। ਆਪਾਂ ਇਹਨਾਂ ਨੂੰ ਇਹੀ ਪੁੱਛਣਾ ਵੀ ਇਹਨਾਂ ਦੇ ਘਰ ਵਿੱਚ ਕੌਣ-ਕੌਣ ਹਨ ਅਤੇ ਹੁਣ ਮੌਜੂਦਾ ਹਾਲਾਤ ਇਹਨਾਂ ਦੇ ਕਿਹੋ ਜਿਹੇ ਹਨ। ਜਿਵੇਂ ਵੀਰੇ ਹਨਾ, ਤੁਸੀਂ ਹੁਣ ਸਵਾਲ ਪੁੱਛਿਆ ਗਾ ਵੀ ਘਰ ਦੇ ਹਾਲਾਤ ਕਿਹੋ ਜਿਹੇ ਹਨ। ਘਰ ਦੇ ਹਾਲਾਤ ਤਾਂ ਯਾਰ ਤੁਸੀਂ ਮੇਰੀਆਂ ਗੱਲਾਂ ਤੋਂ ਅੰਦਾਜ਼ਾ ਲਾ ਹੀ ਸਕਦੇ ਹੋ, ਮੈਂ ਤੁਹਾਨੂੰ ਦੱਸ ਦਿੰਨਾ। ਤੇ ਬਾਪੂ ਜੀ ਜਦੋਂ ਪੂਰੇ ਹੋ ਗਏ ਸੀ, ਉਸ ਤੋਂ ਬਾਅਦ ਹਨਾ ਬਾਈ ਮੈਂ ਦੋ ਭੈਣਾਂ ਦੇ ਵਿਆਹ ਕੀਤੇ। ਤੇ ਉਸ ਤੋਂ ਬਾਅਦ ਫਿਰ ਮੇਰੇ ਮਾਤਾ ਜੀ ਮੈਨੂੰ ਕਹਿੰਦੇ ਵੀ ਹੁਣ ਪੁੱਤ ਤੂੰ ਵੀ ਵਿਆਹ ਕਰਾ ਲਾ ਹਨਾ। ਤੇ ਫਿਰ ਬਾਈ ਮੈਂ ਵੀ ਵਿਆਹ ਕਰਾ ਲਿਆ। ਤੇ ਚਲੋ ਅਸੀਂ ਵਧੀਆ ਯਾਰ ਗੁਜ਼ਰ ਬਸਰ ਕਰੀ ਜਾਂਦੇ ਸੀ। ਮੈਂ ਕੰਮ 'ਤੇ ਜਾਂਦਾ ਸੀ ਤੇ ਬੀਬੀ ਹੁਣੀ ਤੇ ਮੇਰੇ ਘਰ ਵਾਲੀ ਹਨਾ ਘਰੇ ਕੰਮ ਕਰੀ ਜਾਂਦੀਆਂ ਸੀਗੀਆਂ ਹਨਾ। ਤੇ ਕਈ ਵਾਰ ਬੀਬੀ ਨੇ ਕੀ ਕਰਨਾ ਹਨਾ ਬਾਈ, ਮਤਲਬ ਹੋਰ ਘਰਾਂ ਦੇ ਵਿੱਚ ਗੋਹਾ ਕੂੜਾ ਕਰ ਆਉਣਾ ਜਾਂ ਹੋਰ ਕੰਮ ਤੋਰ ਲੈਣਾ। ਮੇਰੀ ਘਰ ਵਾਲੀ ਕਈ ਵਾਰ ਜਿਵੇਂ ਲੀੜੇ ਕੱਪੜੇ ਵੀ ਸਿਉਂ ਲੈਂਦੀ ਸੀ ਬਾਈ, ਮਾੜੇ ਮੋਟੇ ਜਿਵੇਂ ਉਹਨੂੰ ਮਿਲ ਜਾਂਦੇ ਸੀ ਹਨਾ। ਪਰ ਯਾਰ ਇੱਕ ਸਮਾਂ ਹੋਰ ਮਾੜਾ ਆਇਆ ਯਾਰ ਮੇਰੇ ਲਈ। ਫਿਰ ਮੇਰੀ ਮਾਤਾ ਜੀ ਪੂਰੇ ਹੋ ਗਏ ਬਾਈ। ਉਹ ਯਾਰ ਬਾਪੂ ਜੀ ਦਾ ਚਲਿਆ ਜਾਣਾ ਮੇਰੇ ਲਈ ਇੱਕ ਬਹੁਤ ਵੱਡਾ ਘਾਟਾ ਸੀ, ਪਰ ਬਾਈ ਜਦੋਂ ਹਨਾ ਮੇਰੇ ਮਾਤਾ ਜੀ ਗਏ ਤਾਂ ਬਾਈ ਮੈਂ ਅੰਦਰੋਂ ਟੁੱਟ ਗਿਆ ਸੀ ਯਾਰ ਜਮਾਂ ਹੀ। ਬਾਈ ਜੇ ਤੂੰ ਪੁੱਛੇ, ਮੇਰਾ ਕੰਮ ਤੇ ਜਾਣ ਨੂੰ ਮਨ ਨਹੀਂ ਕਰਦਾ ਸੀ। ਇੱਕ ਤਾਂ ਬਾਈ ਮਾਤਾ ਜੀ ਪੂਰੇ ਹੋ ਗਏ, ਉੱਧਰੋਂ ਘਰ ਵਾਲੀ ਕੋਲੇ ਬੱਚਾ ਹੋਣਾ ਸੀ ਬਾਈ, ਮੇਰੀ ਮਜਬੂਰੀ ਬਣ ਗਈ ਸੀ ਵੀ ਮੈਂ ਕੰਮ ਤੇ ਜਾਵਾਂ। ਤੇ ਉਸ ਤੋਂ ਬਾਅਦ ਸਾਡੇ ਘਰ ਦੇ ਵਿੱਚ ਹੁਣ ਮੇਰੇ ਦੋ ਬੱਚੇ ਨੇ। ਤੇ ਬਸ ਬਾਈ ਹਜੇ ਤੱਕ ਤਾਂ ਉਹੀ ਕੁਛ ਚੱਲਦਾ ਗਾ ਜਿਹੜਾ ਕੁਛ ਪਹਿਲਾਂ ਤੋਂ ਚੱਲਿਆ ਆਉਂਦਾ ਸੀਗਾ। ਜਿਵੇਂ ਕਿ ਬਾਈ ਜੀ ਨੇ ਆਪਣੇ ਘਰ ਦੇ ਹਾਲਾਤਾਂ ਬਾਰੇ ਦੱਸਿਆ ਵੀ ਇਹਨਾਂ ਦੇ ਘਰ ਦੇ ਵਿੱਚ ਇੱਕ ਮਾਂ ਅਤੇ ਦੋ ਭੈਣਾਂ ਹਨ ਹਨਾ, ਤੇ ਉਹਨਾਂ ਦੇ ਇਹ ਵਿਆਹ ਕਰ ਚੁੱਕੇ ਹਨ ਤੇ ਇਹਨਾਂ ਦਾ ਆਪਣਾ ਵੀ ਵਿਆਹ ਹੋ ਚੁੱਕਿਆ ਹੈ, ਜਿਵੇਂ ਕਿ ਇਹਨਾਂ ਦੇ ਦੋ ਬੱਚੇ ਹਨ। ਇਹਨਾਂ ਨੇ ਆਪਣੇ ਇਸ ਜਿਹੜਾ ਆਪਾਂ ਪਹਿਲਾਂ ਸਵਾਲ ਪੁੱਛਿਆ ਸੀ ਉਹਦੇ ਵਿੱਚ ਦੱਸਿਆ ਸੀਗਾ, ਠੀਕ ਆ। ਹੁਣ ਆਪਾਂ ਇਹਨਾਂ ਨੂੰ ਇਹ ਪੁੱਛਦੇ ਹਾਂ ਵੀ ਤੁਸੀਂ ਆਪਣੇ ਬੱਚਿਆਂ ਨੂੰ ਕਿੰਨਾ ਕੁ ਸਮਾਂ ਦੇ ਪਾਉਂਦੇ ਹੋ, ਜਾਂ ਫਿਰ ਇਹਨਾਂ ਨੂੰ ਇਹ ਵੀ ਪੁੱਛਦੇ ਹਾਂ ਕਿ ਤੁਹਾਨੂੰ ਛੁੱਟੀ ਕਿਹੜੇ ਦਿਨ ਹੁੰਦੀ ਜਿਹੜੀ ਕਿ ਤੁਸੀਂ ਆਪਣੇ ਬੱਚਿਆਂ ਨਾਲ ਬਿਤਾਉਂਦੇ ਹੋ। ਜਿਵੇਂ ਬਾਈ ਹਨਾ ਤੁਸੀਂ ਪੁੱਛਦੇ ਹੋ ਵੀ ਬੱਚਿਆਂ ਦੇ ਨਾਲ ਸਮਾਂ, ਯਾਰ ਬੱਚਿਆਂ ਦੇ ਨਾਲ ਸਮਾਂ ਬਾਈ ਬਿਤਾ ਲਈਦਾ, ਬੱਚਿਆਂ ਦੇ ਨਾਲ ਸਮਾਂ ਬਿਤਾ ਲਈਦਾ, ਆਪਾਂ ਕਿਹੜਾ ਯਾਰ ਕੋਈ ਸਰਕਾਰੀ ਅਫਸਰਾਂ ਵੀ, ਜਿਵੇਂ ਤੁਸੀਂ ਪੁੱਛਿਆ ਮੇਰੇ ਤੋਂ ਵੀ ਤੁਹਾਨੂੰ ਕੋਈ ਛੁੱਟੀ ਹੁੰਦੀ ਆ ਨਾ, ਵੀ ਆਪਾਂ ਨੂੰ ਕੋਈ ਐਤਵਾਰ ਦੀ ਛੁੱਟੀ ਹੋਊਗੀ ਜਾਂ ਫਿਰ ਕੋਈ ਦੀਵਾਲੀ ਦੁਸਹਿਰੇ ਦੀ ਕੋਈ ਸਰਕਾਰੀ ਛੁੱਟੀ ਹੋਊਗੀ ਵੀ ਜਿਹਦੇ ਆਪਾਂ ਨੂੰ ਪੈਸੇ ਮਿਲ ਜਾਣਗੇ, ਹੈ ਨਾ। ਆਪਾਂ ਤਾਂ ਬਾਈ ਜੇ ਹੱਥੀਂ ਕੰਮ ਕਰਾਂਗੇ ਤਾਂ ਘਰ ਦੇ ਵਿੱਚ ਆਟਾ ਆਉਣਾ ਗਾ, ਤਾਂ ਰੋਟੀ ਬਣਨੀ ਆ। ਨਾ ਬਾਈ, ਛੁੱਟੀ ਤਾਂ ਕੋਈ ਹੁੰਦੀ ਨਹੀਂ ਮੈਨੂੰ ਲੱਗਦਾ ਜ਼ਿੰਦਗੀ ਦੇ ਵਿੱਚ। ਪਾਕਿਸਤਾਨ ਦੇ ਇੱਕ ਸ਼ਾਇਰ ਹੋਏ ਨੇ, ਉਹਨਾਂ ਨੇ ਲਿਖਿਆ ਜਿਵੇਂ ਕਿ ਉਹਨਾਂ ਦਾ ਵੀ ਤੂੰ ਹੀ ਰੱਬ ਐ, ਉਹਨਾਂ ਦਾ ਵੀ ਤੂੰ ਹੀ ਰੱਬ ਐ, ਜੋ ਈਦਾਂ ਵਾਲੇ ਦਿਨ ਵੀ ਦਿਹਾੜੀ ਜਾਂਦੇ ਨੇ। ਆਪਾਂ ਬਾਈ ਜੀ ਨੂੰ ਇਹ ਪੁੱਛਣਾ ਚਾਹਾਂਗੇ ਕਿ ਹੁਣ ਤੱਕ ਦੀਆਂ ਸਰਕਾਰਾਂ ਦੁਆਰਾ ਕੀ ਮਜ਼ਦੂਰ ਵਰਗ ਦੇ ਲਈ ਕੋਈ ਕਦਮ ਨਹੀਂ ਚੁੱਕਿਆ ਗਿਆ? ਕਿਉਂਕਿ ਬਾਈ ਜੀ ਨੂੰ ਆਪਾਂ ਇਹ ਪੁੱਛਣਾ ਵੀ ਜਿਹੜਾ ਮਈ ਦਿਵਸ ਜਾਂ ਮਜ਼ਦੂਰ ਦਿਵਸ ਜਿਹਨੂੰ ਆਪਾਂ ਕਹਿੰਦੇ ਆ, ਵੀ ਉਹ ਕੀ ਇਹਨਾਂ ਲਈ ਨਹੀਂ ਮਨਾਇਆ ਜਾਂਦਾ, ਕਿ ਉਹ ਇਹਨਾਂ ਦਾ ਦਿਨ ਨਹੀਂ ਹੈ? ਸੋ ਬਾਈ ਜੀ, ਸਾਨੂੰ ਦੱਸੋ ਵੀ ਜਿਹੜਾ ਮਜ਼ਦੂਰ ਦਿਵਸ ਜਾਂ ਮਈ ਦਿਵਸ ਆ, ਉਹ ਉਸ ਦਿਨ ਮਤਲਬ ਕਿਵੇਂ ਉਹ ਮਨਾਇਆ ਜਾਂਦਾ ਗਾ, ਕੀ ਉਹ ਤੁਹਾਡੇ ਲਈ ਦਿਨ ਆ? ਤੇ ਇੱਕ ਹੋਰ ਚੀਜ਼ ਪੁੱਛਦਾ ਵੀ ਸਰਕਾਰਾਂ ਤੁਹਾਡੇ ਲਈ ਕੀ ਸੋਚ ਰਹੀਆਂ ਹਨ ਜਾਂ ਉਹਨਾਂ ਦੇ ਕੀ ਵਿਚਾਰ ਹਨ, ਉਹ ਵੀ ਸਾਨੂੰ ਦੱਸੋ। ਮਈ ਦਿਵਸ ਵੀਰੇ ਹੈ ਨਾ, ਵੀ ਅਕਸਰ ਹੀ ਮਤਲਬ ਸਕੂਲ ਵੇਲੇ ਸੁਣਿਆ ਸੀਗਾ ਵੀ 1 ਮਈ ਨੂੰ ਮਜ਼ਦੂਰ ਦਿਵਸ ਹੁੰਦਾ ਗਾ, ਹੈ ਨਾ। ਪਰ ਬਾਈ ਯਾਰ, ਜਿਹੜੇ ਹਿਸਾਬ ਦੇ ਸਾਡੇ ਹਾਲਾਤ ਨੇ, ਮਜ਼ਦੂਰਾਂ ਦੇ ਹਾਲਾਤ ਨੇ, ਹੈ ਨਾ, ਮੈਨੂੰ ਨਹੀਂ ਲੱਗਦਾ ਵੀ ਸਾਡਾ ਕੋਈ ਦਿਵਸ ਹੋਊਗਾ। ਕਿਉਂਕਿ ਯਾਰ ਸਰਕਾਰਾਂ ਆਪਣੀਆਂ, ਆਪਾਂ ਕਹਿ ਲਓ ਵੀ ਯਾਰ ਕਾਨਾ ਫੂਸੀਆਂ ਕਰਕੇ ਚਲੇ ਜਾਂਦੇ ਨੇ, ਆਪਣੇ ਫੋਰਮੈਲਟੀਆਂ ਕਰਕੇ ਚਲੇ ਜਾਂਦੇ ਨੇ ਵੀਰੇ। ਮਤਲਬ ਜਿਹੜਾ ਗਰਾਊਂਡ ਲੈਵਲ ਮਜ਼ਦੂਰ ਆ, ਅਸਲ ਤਾਂ ਉਹਨੂੰ ਦੇਖਣ ਦੀ ਲੋੜ ਆ। ਤੁਸੀਂ ਇੱਕ ਚੀਜ਼ ਦੇਖੋ ਵੀ ਇਹਨਾਂ ਨੂੰ ਮਜ਼ਦੂਰ ਸਿਰਫ ਇੱਕ ਦਿਨ ਹੀ ਯਾਦ ਆਉਂਦਾ ਗਾ, 364 ਦਿਨ ਤਾਂ ਇਹਨਾਂ ਨੂੰ ਮਤਲਬ ਯਾਦ ਹੀ ਨਹੀਂ ਆਉਂਦਾ ਵੀ ਕੋਈ ਮਜ਼ਦੂਰ ਵੀ ਹੈਗਾ। ਉਹ ਵੀ ਤਾਂ ਯਾਦ ਆਉਂਦਾ ਗਾ ਕਿਉਂਕਿ ਇਹਨਾਂ ਦੀ ਮਜਬੂਰੀ ਆ ਵੀ ਉਹ ਦਿਵਸ ਮਨਾਉਣਾ ਪੈਂਦਾ ਗਾ ਇਹਨਾਂ ਨੂੰ ਸੰਵਿਧਾਨ ਦੇ ਮੁਤਾਬਕ। ਮੇਰੇ ਤਾਂ ਇਹੀ ਕਹਿਣਾ ਵੀ ਸਰਕਾਰਾਂ ਨੇ ਮਜ਼ਦੂਰ ਵਰਗ ਦੇ ਲਈ ਕੁਝ ਵੀ ਨਹੀਂ ਸੋਚਿਆ ਬਾਈ। ਕਿਉਂ? ਕਿਉਂਕਿ ਬਾਈ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਵੀ ਪ੍ਰਾਈਵੇਟ ਵੀ ਬੰਦਾ ਜੋਬ ਕਰਦਾ ਨਾ, ਮੰਨ ਕੇ ਚੱਲੋ ਵੀ ਉਹਦੇ ਕੋਈ ਸੱਟ ਫੇਟ ਲੱਗ ਜਾਂਦੀ ਆ, ਵੀ ਉਹਨੂੰ ਜਿਵੇਂ ਸਾਡੇ ਗੁਆਂਢ 'ਚ ਮੁੰਡਾ ਲੱਗਿਆ ਹੋਇਆ ਗਾ ਵੀ ਉਹ ਦੱਸਦਾ ਸੀ ਮੈਨੂੰ ਵੀ ਉਹਦੇ ਬਾਈ ਸੱਟ ਲੱਗ ਗਈ ਸੀ, ਵੀ ਮਤਲਬ ਵੀ ਉਹ 10-15 ਦਿਨ ਘਰੇ ਰਿਹਾ ਬਾਈ। ਉਹ ਕਹਿੰਦਾ ਵੀ ਮੈਨੂੰ ਵੀ ਕੋਈ SES ਖਨੀ ਕੋਈ ਐਂ ਜੇ ਦੱਸਦਾ ਸੀ ਵੀਰੇ, ਮੈਨੂੰ ਤਾਂ ਇੰਨਾ ਪਤਾ ਨਹੀਂ, ਵੀ ਉੱਥੋਂ ਮਤਲਬ ਅੱਧੀ ਤਨਖਾਹ ਮਿਲੀ ਗਈ ਸੀ ਵੀਰੇ। ਪਰ ਯਾਰ ਜਦੋਂ ਮੈਂ ਉਹਦਾ ਪਤਾ ਲੈ ਕੇ ਉਹਦੀ ਗੱਲ ਸੁਣ ਕੇ ਆਇਆ, ਮੈਂ ਘਰੇ ਆ ਕੇ ਬਹੁਤ ਉਹ ਹੋਇਆ। ਮੈਂ ਕਿਹਾ ਯਾਰ ਵੀ ਸਾਡੇ ਮਜ਼ਦੂਰਾਂ ਦੇ ਪੱਲੇ ਹੈ ਨਾ ਬਾਈ ਕੋਈ SES, ABC ਕੋਈ ਹੈ ਹੀ ਨਹੀਂ ਯਾਰ।
ਵੀ ਜਿਹੜੀ ਮਤਲਬ ਜਦੋਂ ਕਈ ਵਾਰ ਸਾਡੇ ਭਰਾ ਦੇ ਸੱਟ ਲੱਗ ਜਾਵੇ ਹੈ ਨਾ, ਉਹ ਸਾਨੂੰ ਅੱਧੀ ਦਿਹਾੜੀ ਦੇ ਦਿਆ ਕਰੇ ਯਾਰ। ਜਿਵੇਂ ਕਿ ਬੈਂਕਾਂ ਦੇ ਵੱਲੋਂ ਵੱਖ-ਵੱਖ ਕੰਮਾਂ ਕਾਰਾਂ ਦੇ ਲਈ ਅਲੱਗ-ਅਲੱਗ ਲੋਨ ਦੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਹਨ। ਆਪਾਂ ਬਾਈ ਜੀ ਨਾਲ ਗੱਲਬਾਤ 'ਚ ਇਹ ਪੁੱਛਦੇ ਹਾਂ ਕਿ ਬਾਈ ਜੀ, ਬੈਂਕਾਂ ਦੇ ਦੁਆਰਾ ਤੁਹਾਨੂੰ ਕੋਈ ਲੋਨ ਦੀ ਸੁਵਿਧਾ ਦਿੱਤੀ ਜਾਂਦੀ ਆ ਜਾਂ ਫਿਰ ਮਜ਼ਦੂਰ ਵਰਗ ਦੇ ਲਈ ਹੈ ਨਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਲੋਨ ਆ ਬੈਂਕ ਦੁਆਰਾ, ਉਹ ਤੁਹਾਨੂੰ ਸਹੂਲਤ ਮਿਲਦੀ ਆ ਕਿ ਤੁਹਾਨੂੰ ਉਹਦੇ ਬਾਰੇ ਗਿਆਨ ਨਹੀਂ ਹੈਗਾ? ਇਹ ਕਿਸ ਤਰ੍ਹਾਂ ਤੁਸੀਂ ਦੱਸੋ ਸਾਨੂੰ। ਹਾਂਜੀ ਵੀਰੇ, ਸੁਣਿਆ ਤਾਂ ਹੈਗਾ ਯਾਰ ਮੈਂ ਵੀ, ਟੀਵੀ 'ਚ ਵੀ ਅਕਸਰ ਸੁਣਦੇ ਆ, ਮਤਲਬ ਬੱਚੇ ਲਾ ਲੈਂਦੇ ਨੇ ਉੱਥੇ, ਮਤਲਬ ਮਸ਼ਹੂਰੀ ਆਉਂਦੀ ਆ ਜਦੋਂ ਹੈ ਨਾ, ਉਦੋਂ ਸੁਣ ਲਈਦਾ ਵੀ ਮਜ਼ਦੂਰਾਂ ਦੇ ਲਈ ਜਾਂ ਕਿਰਤੀਆਂ ਦੇ ਲਈ ਜਾਂ ਜਿਹੜੇ ਹੱਥੀਂ ਕੰਮ ਕਰਦੇ ਨੇ ਬਾਈ ਹੈ ਨਾ, ਉਹਨਾਂ ਦੇ ਲਈ ਵੀ ਸਰਕਾਰਾਂ ਲੋਨ ਦਿੰਦੀਆਂ ਨੇ। ਪਰ ਬਾਈ 37-38 ਸਾਲ ਦੀ ਉਮਰ ਹੋ ਗਈ ਮੇਰੀ, ਤੁਸੀਂ ਇਹ ਸਮਝ ਲਓ ਵੀ ਮੰਨ ਕੇ ਚੱਲੋ ਵੀ 20 ਕੁ ਸਾਲ ਹੋ ਗਏ ਹੋਣਗੇ, ਮੰਨ ਕੇ ਚੱਲੋ ਵੀ ਮੈਨੂੰ ਜਾਣਦੀ ਵੱਧ ਹੀ ਹੋ ਗਏ 20-22 ਸਾਲ, 25 ਸਾਲ ਵੀ ਸੁਰਤ ਸੰਭਲੀ ਨੂੰ। ਮੈਂ ਆਪਣੀ ਸੁਰਤ ਦੇ ਵਿੱਚ ਬਾਈ ਇੱਕ ਚੀਜ਼ ਦੇਖੀ ਆ ਵੀ ਲੋਨ ਲਾਉਣ ਤਾਂ ਵੀਰੇ ਦੂਰ ਦੀ ਗੱਲ, ਜੇ ਤੂੰ ਸੱਚ ਪੁੱਛੋ ਤੁਸੀਂ ਹੈ ਨਾ ਯਾਰ, ਸਾਨੂੰ ਯਾਰ ਬਾਈ ਮਤਲਬ ਖਾਤਾ ਵੀ ਖੁਲ੍ਹਾਉਣ ਵਗ ਜਾਈਏ ਨਾ ਜੇ ਬੈਂਕ ਦੇ ਵਿੱਚ, ਕਈ ਵਾਰ ਅਸੀਂ ਖਾਤਾ ਵੀ ਖੁਲ੍ਹਾਉਣ ਵਗ ਜਾਈਏ ਤਾਂ ਬਾਈ ਸਾਨੂੰ ਯਾਰ ਦੋ ਗਵਾਹੀਏ ਲੈ ਕੇ ਜਾਣੇ ਪੈਂਦੇ ਨੇ ਨਾਲ। ਕਿਉਂ? ਕਿਉਂਕਿ ਸਾਡੀ ਕੋਈ ਗਰੰਟੀ ਨਹੀਂ ਯਾਰ ਪਾਉਂਦਾ ਛੇਤੀ, ਮਤਲਬ ਬੈਂਕ ਨੂੰ ਵੀ ਸਾਡੇ 'ਤੇ ਵਿਸ਼ਵਾਸ ਨਹੀਂ ਹੈਗਾ ਵੀ ਇਹ ਬੰਦਾ ਆਪਦਾ ਖਾਤਾ ਵੀ ਚਲਾ ਸਕੂਗਾ। ਬਾਈ ਲੋਨ ਦੇਣਾ ਤਾਂ ਬਹੁਤ ਦੂਰ ਦੀ ਗੱਲ ਆ, ਅਸੀਂ ਤਾਂ ਆਪਣਾ ਖਾਤਾ ਵੀ ਚਲਾਉਣ ਦੇ ਯੋਗ ਨਹੀਂ ਹੈਗੇ। ਜੇ ਅਸੀਂ ਖਾਤਾ ਖੁਲ੍ਹਾਉਣ ਵੀ ਜਾਈਏ ਤਾਂ ਵੀ ਸਾਨੂੰ ਉੱਥੇ ਬਾਹਲੀਆਂ ਮੁਸ਼ਕਲਾਂ ਅਤੇ ਫੋਰਮੈਲਟੀਆਂ ਦਾ ਹੱਲ ਮਤਲਬ ਸਾਹਮਣਾ ਕਰਨਾ ਪੈਂਦਾ ਵੀਰੇ ਯਾਰ। ਕਈ ਵਾਰ ਬਾਈ ਜੀ ਮੈਂ ਸੁਣਿਆ ਗਾ ਵੀ ਮਤਲਬ ਤੁਸੀਂ ਆਪਣਾ ਰੋਟੀ ਵਾਲਾ ਡੱਬਾ ਸਵੇਰੇ ਲੈ ਕੇ ਜਾਂਦੇ ਹੋ ਅਤੇ ਕਈ ਵਾਰ ਉਹ ਮਤਲਬ ਖਾਲੀ ਤੁਹਾਨੂੰ ਲੈ ਕੇ ਵਾਪਸ ਆਉਣਾ ਪੈਂਦਾ ਗਾ। ਕੀ ਤੁਹਾਡੇ ਨਾਲ ਇਸ ਤਰ੍ਹਾਂ ਕਦੇ ਹੋਇਆ ਗਾ? ਕਿ ਇਹ ਗੱਲ ਸੱਚ ਆ ਵੀ ਜਿਹੜੇ ਮਤਲਬ ਮਜ਼ਦੂਰ ਨੇ ਉਹਨਾਂ ਨੂੰ ਕਈ ਵਾਰੀ ਆਪਣਾ ਖਾਲੀ ਡੱਬਾ ਜਿਹੜਾ ਰੋਟੀ ਵਾਲਾ ਉਹ ਉਸੇ ਹੀ ਤਰ੍ਹਾਂ ਵਾਪਸ ਲੈ ਕੇ ਜਾਣਾ ਪੈਂਦਾ ਗਾ ਲੇਬਰ ਚੌਂਕ ਦੇ ਵਿੱਚੋਂ, ਕਿਉਂਕਿ ਉਹਨਾਂ ਨੂੰ ਕੋਈ ਵੀ ਮਜ਼ਦੂਰੀ ਕਰਨ ਦੇ ਲਈ ਲੈਣ ਨਹੀਂ ਆਉਂਦਾ? ਇਸ ਤਰ੍ਹਾਂ ਹੋਇਆ ਕਦੇ ਤੁਹਾਡੇ ਨਾਲ? ਹਾਂਜੀ ਵੀਰੇ, ਇਹ ਗੱਲ ਤੁਹਾਡੀ ਸਹੀ ਆ ਵੀ ਕਈ ਵਾਰ ਮਜ਼ਦੂਰ ਨੂੰ ਰੋਟੀ ਵਾਲਾ ਡੱਬਾ ਜਿਹੜਾ ਮਤਲਬ ਉਸੇ ਤਰ੍ਹਾਂ ਖਾਲੀ ਲੈ ਕੇ ਆਉਣਾ ਪੈਂਦਾ ਗਾ, ਕਿਉਂਕਿ ਜਦੋਂ ਬਾਈ ਅਸੀਂ ਲੇਬਰ ਚੌਂਕ ਦੇ ਵਿੱਚ ਜਾਂਦੇ ਆਂਗੇ, ਉੱਥੇ ਕਈ ਵਾਰ ਸਾਰੇ ਮਜ਼ਦੂਰਾਂ ਨੂੰ ਮਤਲਬ ਇਹ ਕਹਿ ਲਈਏ ਵੀ ਥੋੜ੍ਹੇ ਜਿਹੇ ਸਮੇਂ 'ਚ ਹੀ ਮਤਲਬ ਸੱਦਾ ਆ ਜਾਂਦਾ ਗਾ ਜਾਂ ਉਹਨਾਂ ਨੂੰ ਲੈਣ ਦੇ ਲਈ ਆ ਜਾਂਦੇ ਨੇ ਜਿਨ੍ਹਾਂ ਨੂੰ ਕੰਮ ਦੇ ਲਈ ਲੋੜ ਹੁੰਦੀ ਆ। ਕਈ ਵਾਰ ਬਾਈ ਮਤਲਬ ਦੇਖਿਆ ਗਾ ਵੀ ਦੁਪਹਿਰੇ ਵੀ ਬਾਈ ਹੈ ਨਾ ਕਈ ਵਾਰ ਸਾਨੂੰ ਮੁੜਨਾ ਪੈ ਜਾਂਦਾ।
ਪਰ ਬਾਈ ਮੈਂ ਤਾਂ ਇਹੋ ਜਿਹੇ ਹਾਲਾਤ ਵੀ ਦੇਖੇ ਨੇ ਆਪਦੇ ਵੀ ਕਈ ਵਾਰ ਮਤਲਬ ਮੈਨੂੰ ਉੱਥੇ ਸਾਰੀ ਸਾਰੀ ਦਿਹਾੜੀ ਮਤਲਬ ਰੋਟੀ ਵਾਲਾ ਡੱਬਾ ਹੱਥ 'ਚ ਫੜ ਕੇ ਬੈਠ ਕੇ ਮਤਲਬ ਬੈਠਾ ਰਹਿੰਦਾ ਸੀ ਬਾਈ ਮੈਂ। ਕਿਉਂ? ਕਿਉਂਕਿ ਬਾਈ ਮੈਨੂੰ ਪਤਾ ਹੁੰਦਾ ਸੀ ਵੀ ਘਰੇ ਮਤਲਬ ਖਾਣ ਦੇ ਲਈ ਕੁਝ ਨਹੀਂ ਹੈਗਾ ਯਾਰ। ਵੀ ਮੈਂ ਇਸ ਉਮੀਦ 'ਚ ਬੈਠਾ ਰਹਿੰਦਾ ਸੀਗਾ ਵੀ ਯਾਰ ਕੋਈ ਘੰਟਾ ਕੀ ਲਵਾ ਲੂਗਾ, ਵੀ ਜਾਂਦੇ ਹੋਏ ਯਾਰ 10-20 ਰੁਪਈਆਂ ਦੀਆਂ, 50 ਰੁਪਈਆਂ ਦੀਆਂ, ਬਾਹਲਾ ਨਹੀਂ ਕੋਈ ਰੋਟੀ ਜਾਂ ਕੋਈ ਹੋਰ ਆਟਾ ਪਾਣੀ ਘਰੇ ਲੈ ਜਾਂਗੇ। ਤੁਸੀਂ ਐਂ ਸਮਝ ਲਓ ਯਾਰ ਵੀ ਮਜ਼ਦੂਰਾਂ ਦੇ ਬਹੁਤ ਮਾੜੇ ਹਾਲਾਤ ਨੇ ਬਾਈ ਯਾਰ, ਵੀ ਇਹੋ ਜਿਹੇ ਹਾਲਾਤਾਂ ਵਿੱਚੋਂ ਵੀ ਗੁਜ਼ਰੇ ਹੋਏ ਆ। ਵੀਡੀਓ ਦੇ ਅਖੀਰ ਦੇ ਵਿੱਚ ਆਪਾਂ ਇਸ ਵੀਰ ਦਾ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਧੰਨਵਾਦ ਬਾਈ ਜੀ, ਤੁਸੀਂ ਸਾਡੇ ਲਈ ਆਪਣਾ ਕੀਮਤੀ ਸਮੇਂ ਚੋਂ ਸਮਾਂ ਕੱਢਿਆ। ਤੁਹਾਡਾ ਵੀ ਬਾਈ ਜੀ ਬਹੁਤ ਧੰਨਵਾਦ, ਤੁਸੀਂ ਮੈਨੂੰ ਇਸ ਲਾਇਕ ਸਮਝਿਆ ਕਿ ਮੈਂ ਤੁਹਾਡੇ ਚੈਨਲ 'ਤੇ ਆ ਕੇ ਵੀਡੀਓ ਕਰ ਸਕਾਂ। ਤੇ ਦਰਸ਼ਕਾਂ ਦਾ ਵੀ ਬਹੁਤ ਧੰਨਵਾਦ, ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ। ਤੇ ਦਰਸ਼ਕਾਂ ਨੂੰ ਵੀ ਇੱਕੋ ਹੀ ਉਮੀਦ ਆ ਕਿ ਆਪਣੇ ਮਜ਼ਦੂਰ ਭਾਈ ਨੂੰ ਜ਼ਰੂਰ ਸਾਥ ਦਿਓ ਜੀ, ਮਜ਼ਦੂਰਾਂ ਦਾ ਜ਼ਰੂਰ ਸਾਥ ਦਿਓ। ਧੰਨਵਾਦ ਬਾਈ। ਤੇ ਦਰਸ਼ਕੋ, ਤੁਹਾਡੇ ਲਈ ਕਿ ਵੀਡੀਓ ਕਿਸ ਤਰ੍ਹਾਂ ਲੱਗੀ, ਵੀਡੀਓ ਦੇ ਵਿੱਚ ਜਿਹੜੀ ਛੋਟੀ ਜਿਹੀ ਵੀਡੀਓ ਆ, ਥੋੜ੍ਹੀਆਂ ਜਿਹੀਆਂ ਗੱਲਾਂ ਕਰੀਆਂ ਗਈਆਂ ਨੇ ਵੀਰ ਜੀ ਨਾਲ, ਉਹ ਕਿਸ ਤਰ੍ਹਾਂ ਲੱਗੀਆਂ, ਕਿ ਇਹੋ ਜਿਹੇ ਹਾਲਾਤ ਤੁਹਾਡੇ ਆਲੇ ਦੁਆਲੇ ਜਿਹੜੇ ਮਜ਼ਦੂਰ ਮਜ਼ਦੂਰੀ ਕਰਨ ਆਉਂਦੇ ਨੇ ਜਾਂ ਫਿਰ ਤੁਹਾਡੇ ਆਲੇ ਦੁਆਲੇ ਘਰਾਂ ਦੇ ਵਿੱਚੋਂ ਮਜ਼ਦੂਰ ਮਜ਼ਦੂਰੀ ਕਰਨ ਦੇ ਲਈ ਜਾਂਦੇ ਹੋਣਗੇ, ਉਹਨਾਂ ਦੇ ਸੱਚਮੁੱਚ ਇਸ ਤਰ੍ਹਾਂ ਦੇ ਹਾਲਾਤ ਹਨ, ਤਾਂ ਤੁਸੀਂ ਕਮੈਂਟ ਦੇ ਵਿੱਚ ਉਹ ਗੱਲਾਂ ਨੂੰ, ਆਪਣੀਆਂ ਕਹਾਣੀਆਂ ਨੂੰ ਜ਼ਰੂਰ ਲਿਖਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਇਸ ਵੀਡੀਓ ਦੇ ਰਾਹੀਂ ਸਰਕਾਰ ਨੂੰ ਵੀ ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ ਮਜ਼ਦੂਰ ਵਰਗ ਦੇ ਲਈ ਚੰਗੇ ਤੋਂ ਚੰਗੇ ਕਦਮ ਚੁੱਕੇ ਜਾਣ, ਤਾਂ ਜੋ ਜਿਹੜਾ ਸਾਡਾ ਮਜ਼ਦੂਰ ਵਰਗ ਆ ਉਸ ਦੇ ਹਾਲਾਤ ਸੁਧਾਰ ਹੋ ਸਕੇ। ਸੋ ਵੀਡੀਓ ਕਿਸ ਤਰ੍ਹਾਂ ਲੱਗੀ ਕਮੈਂਟ 'ਚ ਜ਼ਰੂਰ ਲਿਖਣਾ ਜੀ। ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਆਉਣ ਵਾਲੀਆਂ ਵੀਡੀਓ ਦੇਖਣ ਦੇ ਲਈ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ।